ਮੇਰੇ ਨਾਲ ਬੇਟੇ 6,42,000 ਰੁਪਈਆ। ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਇੰਸ਼ੋਰੈਂਸ ਕਰਾਇਆ ਤੀ ਵੀ ਉਹਦੇ ਨਾਲ ਕੁਝ ਹੋ ਗਿਆ, ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾਂ ਨਾਲ ਕਰਿਆ ਕੀ ਹੋਇਆ, ਮੈਨੂੰ ਸਮਝ ਨਹੀਂ ਆਈ ਬੇਟੇ। ਸਾਰੀ ਮੇਰੀ ਮਿਹਨਤ ਕਰੀ ਕਰਾਈ, ਮੇਰੇ ਕੋਲ ਇੰਨੇ ਹੀ ਜੋੜਿਆ ਹੋਇਆ ਸੀ ਵੀ ਚੱਲ ਕਬੀਲਦਾਰੀ ਹੈ, ਮੇਰੀ ਬੇਟੀ ਵੀ ਨੌਜਵਾਨ ਹੈ ਕਿ ਪੈਸੇ ਦੀ ਲੋੜ ਹੁੰਦੀ ਹੈ, ਕਿ ਸਾਰਾ ਉੱਡ ਗਿਆ। ਮੈਂ ਆਂਗਣਵਾੜੀ 'ਚ ਵਰਕਰ ਹਾਂ ਬੇਟੇ।
ਠੀਕ ਹੈ, ਸੋ ਬੜੀ ਮਿਹਨਤ ਨਾਲ ਪੈਸੇ ਜੋੜੇ ਹੋਣੇ।
ਹਾਂਜੀ ਹਾਂ, ਕਿਹੜਾ ਜੁੜਦਾ ਬੇਟੇ, ਬਹੁਤ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ।
31 ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਵਾਲਿਆਂ ਦੀ ਅਤੇ ਉਹਨਾਂ ਦੀ ਕਾਲ ਮੈਂ ਚੱਕੀ ਸੀ ਅਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ਡਿਊ ਹੈ ਕਿ ਉਹ ਪੇ ਕਰ ਦਿਉ, ਅਤੇ ਅਸੀਂ ਕਿਹਾ ਨਹੀਂ ਕਰਵਾਉਣੀ ਹੈਗੀ। ਉਹ ਫਿਰ ਆਟੋਮੈਟਿਕ ਪੇਮੈਂਟ ਕੱਟੀ ਗਈ 40,901 ਰੁਪਇਆ। ਪਹਿਲਾਂ ਕੱਟਿਆ 82,000, ਫਿਰ ਉਸ ਤੋਂ ਬਾਅਦ 10,000 ਕੱਟਿਆ, ਫਿਰ 50,000 ਕੱਟਿਆ ਗਿਆ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਕੌਰ ਹੈ ਬੇਟੇ।
ਆਂਟੀ, ਕੀ ਠੱਗੀ ਹੋਈ ਹੈ ਤੁਹਾਡੇ ਨਾਲ?
ਮੇਰੇ ਨਾਲ ਬੇਟੇ 6,42,000 ਰੁਪਈਆ।
ਹੂੰ।
ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਇੰਸ਼ੋਰੈਂਸ ਕਰਾਇਆ ਤੀ ਵੀ ਉਹਦੇ ਨਾਲ ਕੁਝ ਹੋ ਗਿਆ, ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾਂ ਨਾਲ ਕਰਿਆ ਕੀ ਹੋਇਆ, ਮੈਨੂੰ ਸਮਝ ਨਹੀਂ ਆਈ ਬੇਟੇ।
ਜੀ।
ਵੀ ਇਹ ਸਾਰੀ ਮੇਰੀ ਮਿਹਨਤ ਕਰੀ ਕਰਾਈ, ਮੇਰੇ ਕੋਲ ਇੰਨੇ ਹੀ ਜੋੜਿਆ ਹੋਇਆ ਸੀ ਵੀ ਚੱਲ ਕਬੀਲਦਾਰੀ ਹੈ, ਮੇਰੀ ਬੇਟੀ ਵੀ ਨੌਜਵਾਨ ਹੈ ਕਿ ਪੈਸੇ ਦੀ ਲੋੜ ਹੁੰਦੀ ਹੈ, ਕਿ ਸਾਰਾ ਉੱਡ ਗਿਆ।
ਤੁਹਾਡੀ ਮਿਹਨਤ। ਹੂੰ। ਹੂੰ, ਠੀਕ ਹੈ। ਫੈਮਿਲੀ 'ਚ ਕੌਣ ਕੌਣ ਆਂਟੀ ਤੁਹਾਡੀ?
ਅਸੀਂ ਦੋਨੇ ਮਾਵਾਂ ਧੀਆਂ ਬੇਟੇ।
ਸੋ ਕਮਾਉਣ ਵਾਲੇ ਤੁਸੀਂ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਂਗਣਵਾੜੀ 'ਚ ਵਰਕਰ ਹਾਂ ਬੇਟੇ।
ਠੀਕ ਹੈ, ਸੋ ਬੜੀ ਮਿਹਨਤ ਨਾਲ ਪੈਸੇ ਜੋੜੇ ਹੋਣੇ।
ਹਾਂਜੀ ਹਾਂ, ਕਿਹੜਾ ਜੁੜਦਾ ਬੇਟੇ, ਬਹੁਤ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਪਹਿਲਾਂ ਦੇ।
ਠੀਕ ਹੈ। ਸੋ ਇਸ ਸੰਬੰਧੀ ਤੁਸੀਂ ਕੰਪਲੇਂਟ ਵਗੈਰਾ ਦਰਜ ਕਰਾਈ ਹੈ ਸਾਈਬਰ ਸੈੱਲ?
ਹਾਂਜੀ ਹਾਂ,
ਠੀਕ ਹੈ। ਸੋ ਕੀ ਕਹਿੰਦੇ ਕਿ ਕੀ ਕਾਰਵਾਈ ਆਰੰਭ ਵਿੱਚ ਲਿਆਂਦੀ ਗਈ?
ਹਾਂਜੀ ਹਾਂ, ਉਹਨਾਂ ਨੇ ਆਪਣੇ SSP ਸਾਹਿਬ ਨੇ ਪਹਿਲਾਂ ਐਪਲੀਕੇਸ਼ਨ ਆਪਾਂ ਉਹਨਾਂ ਨੂੰ ਦਿੱਤੀ ਸੀਗੀ, ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਦਿੱਤੀ ਹੈ ਬੇਟੇ, ਉੱਥੇ ਚੱਲ ਰਹੀ ਹੈ ਗੱਲਬਾਤ।
ਹੂੰ। ਸੈੱਲ ਵਾਲਿਆਂ ਨੂੰ। ਜੀ। ਠੀਕ ਹੈ ਜੀ। ਮੰਗ ਕਰਦੇ ਹੋ ਵੀ ਤੁਹਾਡੇ ਜਿਹੜੇ ਪੈਸੇ ਨੇ।
ਹਾਂਜੀ ਹਾਂਜੀ ਹਾਂ, ਮੈਂ ਕਹਿੰਦੀ ਹਾਂ ਵੀ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ।
ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਦੀਪਿੰਦਰ ਕੌਰ।
ਦੀਪਿੰਦਰ ਜੀ, ਕੀ ਗੱਲਬਾਤ ਹੋਈ ਹੈ ਤੁਹਾਡੀ ਮੰਮੀ ਨਾਲ, ਕਿਵੇਂ ਠੱਗੀ ਲੱਗੀ ਹੈ?
31 ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਵਾਲਿਆਂ ਦੀ ਅਤੇ ਉਹਨਾਂ ਦੀ ਕਾਲ ਮੈਂ ਚੱਕੀ ਸੀ ਅਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ਡਿਊ ਹੈ ਕਿ ਉਹ ਪੇ ਕਰ ਦਿਉ, ਅਤੇ ਅਸੀਂ ਕਿਹਾ ਨਹੀਂ ਕਰਵਾਉਣੀ ਹੈਗੀ। ਉਹ ਫਿਰ ਆਟੋਮੈਟਿਕ ਪੇਮੈਂਟ ਕੱਟੀ ਗਈ 40,901 ਰੁਪਇਆ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਪੁੱਛਿਆ ਸੀ, ਉਸ ਤੋਂ ਬਾਅਦ ਫਿਰ ਫੋਨ ਆਇਆ ਸੀ ਅਤੇ ਐਂ ਕਿਹਾ ਸੀ ਕਿ ਤੁਹਾਡੇ, ਅਸੀਂ ਕਿਹਾ ਨਹੀਂ ਕਰਵਾਉਣੀ ਸੀ, ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ?
ਹੂੰ।
ਅਤੇ ਫਿਰ ਅਸੀਂ ਕਿਹਾ ਰਿਫੰਡ ਕਰਵਾਉਣਾ ਅਤੇ ਫਿਰ ਉਹ ਕਹਿੰਦੇ ਆਪਦਾ ਕਾਰਡ ਨੰਬਰ ਦੇ ਦਿਓ ਅਤੇ ਰਿਫੰਡ ਹੋ ਜੂਗੀ। ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਅਤੇ ਉਹ ਆਪਣੇ ਆਪ ਫਿਰ ਉਸ ਤੋਂ ਬਾਅਦ ਪੈਸੇ ਕੱਟੇ ਗਏ। ਪਹਿਲਾਂ ਕੱਟਿਆ 82,000, ਫਿਰ ਉਸ ਤੋਂ ਬਾਅਦ 10,000 ਕੱਟਿਆ, ਫਿਰ 50,000 ਕੱਟਿਆ ਗਿਆ।
ਕੁੱਲ ਕਿੰਨਾ ਆਪਾਂ ਕਹਿ ਦਈਏ ਨੁਕਸਾਨ ਹੋ ਗਿਆ?
31 ਜੁਲਾਈ ਨੂੰ 1,42,000 ਕੱਟਿਆ ਗਿਆ। ਫਿਰ ਉਸ ਤੋਂ ਬਾਅਦ ਉਹਦੀ ਮੈਨੇ ਬੈਂਕ ਵਾਲੇ ਨੂੰ, ਮੈਮ ਨੂੰ ਫੋਨ ਕਰਿਆ ਅਤੇ ਉਹ ਕਹਿੰਦੇ ਉਹ ਮਤਲਬ FD ਕਰ ਦਿਉ।
ਅੱਛਾ ਜੀ।
ਮੈਨੇ ਉਹ ਨੈੱਟ ਬੈਂਕਿੰਗ ਅਸੀਂ ਯੂਜ਼ ਕਰਦੇ ਹਾਂ ਫੋਨ 'ਤੇ, ਅਤੇ ਅਸੀਂ FD ਕਰੀ ਇੱਕ 7 ਲੱਖ ਦੀ, ਇੱਕ 10,000 ਦੀ। ਅਤੇ ਫਿਰ ਅਗਲੇ ਦਿਨ ਅਸੀਂ 1 ਅਗਸਤ ਨੂੰ ਅਸੀਂ ਬੈਂਕ 'ਚ ਗਏ ਸੀ।
ਹੂੰ। ਜੀ।
ਬੈਂਕ 'ਚ ਗਏ ਅਤੇ ਉਹਨਾਂ ਨੇ ਕਿਹਾ ਤੁਹਾਡੀ FD safe ਹੈ, ਨਹੀਂ ਹੁਣ ਜਾਂਦੇ ਹੈਗੇ ਪੈਸੇ।
ਠੀਕ ਹੈ
ਅਤੇ ਫਿਰ ਅਸੀਂ ਸੰਗਰੂਰ ਵੀ ਐਪਲੀਕੇਸ਼ਨ ਦੇ ਕੇ ਆਏ ਹਾਂ SSP ਸਾਹਿਬ ਨੂੰ।
ਜੀ।
ਅਤੇ ਫਿਰ ਰਾਤ ਨੂੰ ਉਸੇ 1 ਅਗਸਤ ਨੂੰ ਰਾਤ ਨੂੰ ਫਿਰ FD ਟੁੱਟ ਗਈ 8:15 ਤੇ।
ਠੀਕ ਹੈ। ਉਹ FD ਵਾਲੇ ਪੈਸੇ ਵੀ ਸਾਰੇ ਹੈਕਰਾਂ ਵੱਲੋਂ ਹੈਕ ਕਰ ਲਏ?
ਹਾਂਜੀ, ਉਹ 7 ਲੱਖ ਸੀ, ਉਹ 'ਚੋਂ 5 ਲੱਖ ਕਢਵਾਏ ਗਏ।
ਠੀਕ ਹੈ।
ਕੁੱਲ 6,42,000 ਕੱਟਿਆ ਗਿਆ।
ਅੱਛਾ ਜੀ।
ਹਾਂਜੀ।
ਸੋ ਕਿਵੇਂ ਦੇਖਦੇ ਹੋ, ਜਿਵੇਂ ਆਪਾਂ ਕਹਿੰਦੇ ਵੀ FD ਕਰਨ ਤੋਂ ਬਾਅਦ ਤਾਂ ਜਿਹੜੇ ਪੈਸੇ ਹੈਗੇ ਨੇ ਉਹ ਸੇਫ ਹੁੰਦੇ ਨੇ ਕਿਸੇ, ਫਿਰ ਵੀ ਹੈਕਰਾਂ ਵੱਲੋਂ ਪੈਸੇ ਕਢਾਏ ਗਏ?
ਹਾਂਜੀ ਹਾਂ। ਇਹ ਪਤਾ ਨਹੀਂ ਕਿਵੇਂ ਕਢਵਾਏ ਗਏ, ਅਸੀਂ ਤਾਂ FD ਕਰਵਾਈ ਸੀ, ਉਹਦੇ ਵਿੱਚੋਂ FD 'ਚੋਂ ਕਢਵਾਏ ਗਏ।
ਹੂੰ।
ਤਾਂ ਬੈਂਕ ਵਾਲਿਆਂ ਦਾ ਕੀ ਕਹਿਣਾ ਸੀ ਹੁਣ ਜਦੋਂ ਤੁਸੀਂ ਗੱਲਬਾਤ ਕੀਤੀ ਹੈ?
ਬੈਂਕ ਵਾਲਿਆਂ ਨੇ ਇਹ ਕਿਹਾ ਸੀ ਤੁਹਾਡੀ FD safe ਹੈ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਪ੍ਰਸ਼ਾਸਨਿਕ ਕਾਰਵਾਈ ਦੀ
ਹਾਂਜੀ ਹਾਂ, ਅਸੀਂ ਸੰਗਰੂਰ ਗਏ ਸੀ, ਐਪਲੀਕੇਸ਼ਨ ਦਿੱਤੀ ਸੀ, SSC ਸਾਹਿਬ ਨਾਲ ਮਿਲੇ ਸੀ ਅਤੇ ਉਹ ਕਹਿੰਦੇ ਸਾਈਬਰ ਕ੍ਰਾਈਮ ਨੂੰ ਉਹਨਾਂ ਨੇ ਫੋਨ ਕਰਤਾ ਸੀ, ਹੁਣੇ ਕੰਪਲੇਂਟ ਕੀਤੀ ਚੈੱਕ।
ਜੀ।
ਕੋਈ ਹਾਲੇ ਤੱਕ ਕਾਰਵਾਈ ਹੋਈ ਹੈ ਇਸ ਚੀਜ਼ ਤੇ?
ਨਹੀਂ, ਹਾਲੇ ਤੱਕ ਤਾਂ ਨਹੀਂ ਹੋਈ।
ਨਹੀਂ, ਅਸੀਂ ਗਏ ਵੀ ਨਹੀਂ ਬੇਟਾ।
ਤਾਂ ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਕਿ ਸਾਡੇ ਪੈਸੇ ਜਿਹੜੇ ਸਾਰੇ ਵਾਪਸ ਮਿਲ ਜਾਣ।